ਇਹ ਸੇਵਾ ਦੇ ਕੇ ਉਹਨੂੰ ਬਾਣਾ ਦਿੱਤਾ ਸੀ ਤੇ ਇਹਦੀ ਹੁਣ ਮਾੜੀਆਂ ਹਰਕਤਾਂ ਦੇਖ ਕੇ, ਬੱਜਰ ਕੁਰਹਿਤਾਂ ਦੇਖ ਕੇ ਤੇ ਬਾਣਾ ਵਧਾ ਦਿੱਤਾ ਗਿਆ ਹੈ। ਹੁਣ ਜਿਹੜੀ ਜਥੇਬੰਦੀ ਇਹਨੂੰ ਬਾਣਾ ਪਵਾਊਗੀ ਜਾਂ ਦਊਗੀ ਆਪਣਾ ਨਾਮ, ਉਹ ਜਥੇਬੰਦੀ ਆਪਣਾ ਪੜ੍ਹਿਆ ਵਿਚਾਰ ਲਵੇ। ਰਹਿਣ ਨਹੀਂ ਦਵਾਂ ਕੱਖ ਨਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਆ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਨੂੰ ਦੇਖ ਕੇ ਮਨ ਨੂੰ ਬਹੁਤ ਜ਼ਿਆਦਾ ਦੁੱਖ ਲੱਗਾ। ਇੱਕ ਨਿਹੰਗ ਸਿੰਘ ਵੀਰ ਦਾ ਬਾਣਾ ਉਤਾਰਿਆ ਜਾ ਰਿਹਾ ਧੱਕੇ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰੋ ਰਿਹਾ ਹੈ ਵਿਚਾਰਾ, ਉਦਾਸ ਹੈ ਤੇ ਇੱਕ ਨਿਹੰਗ ਸਿੰਘ ਦੇ ਵੱਲੋਂ ਜ਼ਬਰਦਸਤੀ ਉਸ ਦਾ ਬਾਣਾ ਉਤਾਰ ਦਿੱਤਾ ਜਾਵੇਗਾ ਤੇ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਨੇ ਗਲਤੀ ਕੀਤੀ ਹੈ, ਇਸ ਲਈ ਅਸੀਂ ਇਸ ਦਾ ਬਾਣਾ ਜਿਹੜਾ ਉਹ ਵਾਪਸ ਲੈ ਰਹੇ ਹਾਂ। ਤੇ ਉਸ ਨੂੰ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਅੱਜ ਤੋਂ ਬਾਅਦ ਤੂੰ ਇਹ ਬਾਣਾ ਜਿਹੜਾ ਹੈ ਨੀਲਾ ਉਹ ਪਾਉਣਾ ਵੀ ਨਹੀਂ, ਤੇ ਜੇ ਕੋਈ ਹੋਰ ਜਥੇਬੰਦੀ ਇਸ ਨੂੰ ਬਾਣਾ ਪਵਾਵੇਗੀ ਤਾਂ ਉਹ ਵੀ ਆਪਣਾ ਹਿਸਾਬ ਲਾ ਲਵੇ। ਤਾਂ ਦੋਸਤੋ, ਮੈਂ ਅੱਜ ਤੱਕ ਅਜਿਹੀ ਘਟਨਾ ਨਹੀਂ ਦੇਖੀ ਜਿੱਥੇ ਕਿਸੇ ਤੋਂ ਬਾਣਾ ਵਾਪਸ ਲਿਆ ਗਿਆ ਹੋਵੇ। ਕੀ ਸਿੱਖ ਧਰਮ ਦੇ ਵਿੱਚ ਅਜਿਹਾ ਹੁੰਦਾ ਹੈ? ਤੁਹਾਨੂੰ ਦਿਖਾਉਂਦੇ ਆ ਇਹ ਪੂਰਾ ਵੀਡੀਓ। ਤੁਸੀਂ ਵੀਡੀਓ ਦੇਖ ਕੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੇ ਕਿ ਤੁਹਾਡਾ ਇਸ ਵੀਡੀਓ ਤੇ ਕੀ ਵਿਚਾਰ ਹੈ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਉੱਥੇ ਹੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ।
ਲਾਇਆ ਸੀਗਾ। ਇਹਦਾ ਨਾਮ ਮੈਂ ਗੋਲੂ ਰੱਖਿਆ ਸੀ, ਫਿਰ ਇਹਨੇ ਅਖੰਡ ਕੀਤੀ, ਉਸਨੇ ਅੰਮ੍ਰਿਤ ਛਕ ਲਿਆ, ਫਿਰ ਹਰਨਾਮ ਸਿੰਘ ਰੱਖ ਲਿਆ। ਉਹਦਾ ਜਰਨੈਲ ਸਿੰਘ ਵੀ ਨਾਂ ਰਿਹਾ। ਜਿਹੜਾ ਇਹਦਾ ਦਿੱਲੀ ਦਾ ਨਾਮ ਆ ਸ਼ਾਹਰੁਖ ਖਾਨ, ਉਹਦਾ ਪੁਰਾਣਾ ਇਸਲਾਮ ਦੇ ਵਿੱਚ ਆ, ਪਰ ਇਹ ਨਹੀਂ, ਇਹ ਮੁਸਲਮਾਨ ਵੀ ਨਹੀਂ ਹੈਗਾ। ਤੇ ਇਸ ਕਰਕੇ ਇਹਨੇ ਕਾਫੀ ਗਲਤੀਆਂ ਕਰ ਦਿੱਤੀਆਂ, ਜਿਵੇਂ ਕਿ ਕਈ ਤਰ੍ਹਾਂ ਦੀਆਂ ਗਲਤੀਆਂ, ਮੈਂ ਇੰਨਾ ਕਹੂੰਗਾ ਬੱਜਰ ਕੁਰਹਿਤਾਂ ਕੀਤੀਆਂ। ਤੇ ਇਸ ਕਰਕੇ ਅੱਜ ਇਹਦਾ ਬਾਣਾ ਵਧਾਤਾ ਤੇ ਹੁਣ ਅੱਜ ਤੋਂ ਬਾਅਦ ਇਹਦਾ ਬਾਣਾ ਜਿਹੜਾ ਇਹ ਇਸੇ ਤਰੀਕੇ ਨਾਲ ਇਹਨੂੰ ਅਸੀਂ ਪੈਂਟ ਸ਼ਰਟ ਅੰਗਰੇਜ਼ਾਂ ਦੀ ਵਰਦੀ ਦੇ ਕੇ ਤੇ ਤੋਰਾਂਗੇ। ਤੇ ਇਹ ਬਾਣੇ ਦੇ ਕੋਈ ਅਧਿਕਾਰੀ ਨਹੀਂ ਹੈਗੇ, ਬੱਜਰ ਕੁਰਹਿਤੀ। ਤੇ ਹੁਣ ਸਾਰੇ ਬੀਬੀਆਂ ਬੰਦੇ, ਸਾਰੀਆਂ ਬੀਬੀਆਂ ਬੰਦੇ ਸਾਵਧਾਨ ਹੋ ਜਾਓ। ਤੇ ਹੁਣ ਇਹ ਨੀਲਾ ਬਾਣਾ ਜਿਹੜਾ ਖਾਲਸੇ ਦਾ ਨਾ, ਇਹ ਸ਼ਸਤਰ ਜਿਹੜੇ ਗੁਰੂ ਖਾਲਸੇ ਦੇ ਆ, ਇਹ ਜਾਮਾ ਨਹੀਂ ਹੈਗਾ।
ਬਿਲਕੁਲ ਸਹੀ।
ਕੁੱਟਣਾ ਨਹੀਂ ਇਹਨੂੰ, ਕੁਛ ਨਹੀਂ ਕਹਿਣਾ ਇਹਨੂੰ। ਬਸ ਇਹਦੀ ਇਹੀ ਸਜ਼ਾ ਕਿ ਇਹਦੇ ਕੋਲ ਇਹਦਾ ਦਿੱਤਾ ਹੋਇਆ ਰੈਂਕ, ਮੈਂ ਹੀ ਇਹਨੂੰ ਬਾਣਾ ਦਿੱਤਾ ਸੀਗਾ। ਤੇ ਮੇਰੀ ਸੇਵਾ ਦੇਖ ਕੇ ਸਾਰੀ ਸਾਰੀ ਰਾਤ ਜੋੜੇ ਸੇਵਾ ਕਰਦਾ ਰਿਹਾ। ਇਹ ਸੇਵਾ ਦੇ ਕੇ ਉਹਨੂੰ ਬਾਣਾ ਦਿੱਤਾ ਸੀ ਤੇ ਇਹਦੀ ਹੁਣ ਮਾੜੀਆਂ ਹਰਕਤਾਂ ਦੇਖ ਕੇ, ਬੱਜਰ ਕੁਰਹਿਤਾਂ ਦੇਖ ਕੇ ਤੇ ਬਾਣਾ ਵਧਾ ਦਿੱਤਾ ਗਿਆ ਹੈ। ਹੁਣ ਜਿਹੜੀ ਜਥੇਬੰਦੀ ਇਹਨੂੰ ਬਾਣਾ ਪਵਾਊਗੀ ਜਾਂ ਦਊਗੀ ਆਪਣਾ ਨਾਮ, ਉਹ ਜਥੇਬੰਦੀ ਆਪਣਾ ਪੜ੍ਹਿਆ ਵਿਚਾਰ ਲਵੇ। ਰਹਿਣ ਨਹੀਂ ਦਵਾਂ ਕੱਖ ਨਾਲ। ਉਹ ਸਿੰਘਾਂ ਵੱਲ ਮਾਰੋ ਸਾਰੇ ਵੱਲ। ਇਹ ਪੰਜ ਸਿੰਘਾਂ ਦੀ ਹਾਜ਼ਰੀ ਦੇ ਵਿੱਚ ਹੋ ਰਿਹਾ ਤੇ ਇਹ ਸਿੰਘ ਦਸ਼ਮੇਸ਼ ਤਰਨਾ ਦਲ ਤੋਂ, ਆਪਣੀ ਫੋਟੋ ਦਿਖਾਓ। ਇਹ ਸਿੰਘ ਦਸ਼ਮੇਸ਼ ਤਰਨਾ ਦਲ ਤੋਂ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ। ਤੇ ਇਹ ਸਿੰਘ ਆਪਣੇ ਜਥੇ ਚੋਂ ਨੇ। ਤੇ ਇਹ ਸਿੰਘ ਮਹਾਰਾਜ ਦੀ ਕਿਰਪਾ ਨਾਲ, ਤੇ ਇਹ ਸਿੰਘ ਬੁੱਢਾ ਦਲ ਤੋਂ ਆ ਤੇ ਜਰਨੈਲ ਸਿੰਘ ਤੇ ਦਾਸ ਸਾਰੇ ਜਾਣਦੀ ਆ ਬਾਬਾ ਬੰਦਾ ਦਲ, ਦਮਦਮੀ ਟਕਸਾਲ ਭਿੰਡਰਾਂ ਵਾਲਾ ਜਥਾ ਤੇ ਸਾਡੇ ਗਿਆਨੀ ਤੇ ਸ਼ਮਸ਼ੇਰ ਸਿੰਘ ਖਾਲਸਾ।
ਵਾਹਿਗੁਰੂ।
ਬਾਬਾ ਬੰਦਾ ਦਲ ਦਮਦਮੀ ਟਕਸਾਲ ਤੇ ਮੌਜੂਦਾ ਮੁਖੀ ਤੇ ਗੁਰਦਾਸਪੁਰ। ਹਾਂਜੀ, ਇਹ ਕਥਾ ਵਾਚਕ ਨੇ ਸਾਰਿਆਂ ਦੀ ਹਜ਼ੂਰੀ ਅੰਦਰ, ਇੱਥੇ ਸੱਤ ਸਿੰਘਾਂ ਦੀ ਹਜ਼ੂਰੀ ਅੰਦਰ ਬਾਣਾ ਜਿਹੜਾ ਵਧਾਇਆ ਗਿਆ ਆ। ਤੇ ਹੁਣ ਅਸੀਂ ਸਾਰਿਆਂ ਨੂੰ ਚੇਤਾਵਨੀ ਦਿੰਦੇ, ਇਹਨੂੰ ਵੀ ਚੇਤਾਵਨੀ ਦਿੰਦੇ ਹਾਂ। ਜੇ ਇਹਦੇ ਬਾਣਾ ਪਾਇਆ ਦੇਖ ਲਿਆ ਅਸੀਂ ਨੀਲਾ, ਤੇ ਬਹੁਤ ਭਾਰੀ ਸਜ਼ਾਵਾਂ ਦਿੱਤੀਆਂ ਜਾਣਗੀਆਂ। ਗਲਤੀਆਂ ਕੀਤੀਆਂ? ਕਿੰਨੀਆਂ ਕੀਤੀਆਂ ਹੈਂ? ਹੁਣ ਜਿਹੜੀਆਂ ਤੂੰ ਗਲਤੀਆਂ ਕੀਤੀਆਂ, ਸਤਿਗੁਰ ਸਿੱਖ ਕਾ ਪਰਦਾ ਢਾਕੈ, ਗੁਰ ਕਾ ਸਿੱਖ ਬੇਕਾਰ ਤੇ ਹਟੇ। ਬਸ ਇੰਨਾ ਕਹੂੰਗਾ, ਬੱਜਰ ਕਰਤਾ ਕੀਤੀਆਂ, ਚਾਰੇ ਕੀਤੀਆਂ, ਚੜ੍ਹਦੀ ਕਲਾ। ਜਾ, ਤੈਨੂੰ ਕੁੱਟਣਾ ਨਹੀਂ ਹੁਣ।
ਠੀਕ ਹੈ।
ਜਾ ਭੱਜ ਜਾ।
ਚੱਲ ਜਾ, ਠੀਕ ਹੈ ਬਾਈ।
ਲਾ ਬਈ।